ਕੇਂਦਰ ਸਰਕਾਰ traffic ਨਿਯਮਾਂ ਦੀ ਉਲੰਘਣਾ ਸਮੇਤ ਕੁਝ ਮਾਮਲਿਆਂ ਵਿੱਚ ਜੁਰਮਾਨੇ ਤੋਂ ਬਚਣ ਲਈ ਮੁਆਫੀ ਦਾ ਵਿਕਲਪ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਦਾ ਉਦੇਸ਼ ਕਾਨੂੰਨਾਂ ਦੀ ਪਾਲਣਾ ਕਰਨ ਲਈ ਆਮ ਨਾਗਰਿਕਾਂ ਵਿੱਚ ਜ਼ਿੰਮੇਵਾਰੀ ਦੀ ਭਾਵਨਾ ਪੈਦਾ ਕਰਨਾ ਹੈ। ਇਹ ਪ੍ਰਣਾਲੀ ਪਹਿਲੀ ਵਾਰ ਗਲਤੀ ਦੇ ਮਾਮਲੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਭਾਵਸ਼ਾਲੀ ਹੋਵੇਗੀ। ਸਰਕਾਰੀ ਸੂਤਰਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਗਲਤੀ ਕਰਨ ਦੇ ਮਾਮਲੇ 'ਚ ਲੋਕਾਂ ਤੇ ਜੁਰਮਾਨਾ ਲਗਾਉਣ ਦੀ ਵਿਵਸਥਾ ਨੂੰ ਇੱਕ ਪਾਸੜ ਤੌਰ ਤੇ ਦੋਸ਼ੀ ਘੋਸ਼ਿਤ ਕਰਨ ਦੇ ਬਰਾਬਰ ਹੈ। ਲੋਕਾਂ ਕੋਲ ਜੁਰਮਾਨਾ ਭਰਨ ਅਤੇ ਬਾਅਦ ਵਿੱਚ ਅਦਾਲਤ ਵਿੱਚ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਦਾ। ਹੁਣ ਕੇਂਦਰ ਸਰਕਾਰ ਇਸ ਪ੍ਰਣਾਲੀ ਨੂੰ ਬਦਲਣ ਦੀ ਤਿਆਰੀ ਕਰ ਰਹੀ ਹੈ। ਇਸ ਦੇ ਲਈ ਸਾਰੇ ਵਿਭਾਗਾਂ ਨੂੰ ਵਿੱਤੀ ਜੁਰਮਾਨੇ ਤੋਂ ਪਹਿਲਾਂ ਮੁਆਫੀ ਦਾ ਵਿਕਲਪ ਦੇਣ ਲਈ ਕਿਹਾ ਜਾ ਰਿਹਾ ਹੈ। ਇਹ ਨਵੀਂ ਪ੍ਰਣਾਲੀ traffic ਨਿਯਮਾਂ ਦੀ ਉਲੰਘਣਾ, ਇਨਕਮ ਟੈਕਸ ਭਰਨ ਦੀ ਤਰੀਕ ਖੁੰਝਣਾ ਤੇ ਬਿੱਲ ਦੇ ਭੁਗਤਾਨ ਵਿੱਚ ਦੇਰੀ, ਕਿਸ਼ਤ ਦੀ ਅਦਾਇਗੀ ਦੀ ਮਿਤੀ ਗੁੰਮ ਹੋਣ ਵਰਗੇ ਮਾਮਲਿਆਂ ਵਿੱਚ ਪ੍ਰਭਾਵੀ ਹੋਵੇਗੀ। ਇੱਕ ਤੋਂ ਵੱਧ ਗਲਤੀਆਂ ਤੇ ਵਿਭਾਗ ਹੁਣ ਫੈਸਲਾ ਲਵੇਗਾ। ਕੇਂਦਰ ਸਰਕਾਰ ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਪਹਿਲੇ ਅਪਰਾਧੀਆਂ ਨੂੰ 100% ਭਰੋਸਾ ਪ੍ਰਦਾਨ ਕਰੇਗੀ। ਪਹਿਲੀ ਗਲਤੀ ਕਰਨ ਵਾਲਿਆਂ ਨੂੰ ਮੁਆਫੀ ਪੱਤਰ ਭਰ ਕੇ ਰਾਹਤ ਮਿਲੇਗੀ। ਇੱਕ ਤੋਂ ਵੱਧ ਵਾਰ ਗਲਤੀ ਕਰਨ ਵਾਲੇ ਮੁਆਫੀ ਲਈ ਅਰਜ਼ੀ ਦੇ ਸਕਦੇ ਨੇ, ਪਰ ਮੁਆਫੀ ਬਾਰੇ ਫੈਸਲਾ ਸੰਬੰਧਿਤ ਵਿਭਾਗ ਵੱਲੋਂ ਹੀ ਲਿਆ ਜਾਵੇਗਾ। ਮੁਆਫੀ ਨਾ ਮੰਨਣ ਤੇ ਵਿੱਤੀ ਜੁਰਮਾਨਾ ਭਰਨਾ ਪਵੇਗਾ। ਤਾਂ ਦੱਸ ਦਈਏ ਕਿ ਪਹਿਲੀ ਗਲਤੀ ਲਈ ਕੋਈ ਜੁਰਮਾਨਾ ਨਹੀਂ ਹੋਵੇਗਾ ਤੇ ਮੁਆਫੀ ਹੋਵੇਗੀ। ਕੇਂਦਰ ਸਰਕਾਰ traffic ਨਿਯਮਾਂ ਦੀ ਉਲੰਘਣਾ ਸਮੇਤ ਕੁਝ ਮਾਮਲਿਆਂ ਵਿੱਚ ਜੁਰਮਾਨੇ ਤੋਂ ਬਚਣ ਲਈ ਮੁਆਫੀ ਦਾ ਵਿਕਲਪ ਪੇਸ਼ ਕਰਨ ਦੀ ਤਿਆਰੀ ਕਰ ਰਹੀ ਹੈ। ਇਸ ਦਾ ਉਦੇਸ਼ ਕਾਨੂੰਨਾਂ ਦੀ ਪਾਲਣਾ ਕਰਨ ਲਈ ਆਮ ਨਾਗਰਿਕਾਂ ਵਿੱਚ ਜ਼ਿੰਮੇਵਾਰੀ ਦੀ ਭਾਵਨਾ ਪੈਦਾ ਕਰਨਾ ਹੈ। ਇਹ ਪ੍ਰਣਾਲੀ ਪਹਿਲੀ ਵਾਰ ਗਲਤੀ ਦੇ ਮਾਮਲੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਭਾਵਸ਼ਾਲੀ ਹੋਵੇਗੀ। ਸਰਕਾਰੀ ਸੂਤਰਾਂ ਦਾ ਕਹਿਣਾ ਹੈ ਕਿ ਪਹਿਲੀ ਵਾਰ ਗਲਤੀ ਕਰਨ ਦੇ ਮਾਮਲੇ 'ਚ ਲੋਕਾਂ ਤੇ ਜੁਰਮਾਨਾ ਲਗਾਉਣ ਦੀ ਵਿਵਸਥਾ ਨੂੰ ਇੱਕ ਪਾਸੜ ਤੌਰ ਤੇ ਦੋਸ਼ੀ ਘੋਸ਼ਿਤ ਕਰਨ ਦੇ ਬਰਾਬਰ ਹੈ। ਲੋਕਾਂ ਕੋਲ ਜੁਰਮਾਨਾ ਭਰਨ ਅਤੇ ਬਾਅਦ ਵਿੱਚ ਅਦਾਲਤ ਵਿੱਚ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਦਾ। ਹੁਣ ਕੇਂਦਰ ਸਰਕਾਰ ਇਸ ਪ੍ਰਣਾਲੀ ਨੂੰ ਬਦਲਣ ਦੀ ਤਿਆਰੀ ਕਰ ਰਹੀ ਹੈ। ਇਸ ਦੇ ਲਈ ਸਾਰੇ ਵਿਭਾਗਾਂ ਨੂੰ ਵਿੱਤੀ ਜੁਰਮਾਨੇ ਤੋਂ ਪਹਿਲਾਂ ਮੁਆਫੀ ਦਾ ਵਿਕਲਪ ਦੇਣ ਲਈ ਕਿਹਾ ਜਾ ਰਿਹਾ ਹੈ। ਇਹ ਨਵੀਂ ਪ੍ਰਣਾਲੀ traffic ਨਿਯਮਾਂ ਦੀ ਉਲੰਘਣਾ, ਇਨਕਮ ਟੈਕਸ ਭਰਨ ਦੀ ਤਰੀਕ ਖੁੰਝਣਾ ਤੇ ਬਿੱਲ ਦੇ ਭੁਗਤਾਨ ਵਿੱਚ ਦੇਰੀ, ਕਿਸ਼ਤ ਦੀ ਅਦਾਇਗੀ ਦੀ ਮਿਤੀ ਗੁੰਮ ਹੋਣ ਵਰਗੇ ਮਾਮਲਿਆਂ ਵਿੱਚ ਪ੍ਰਭਾਵੀ ਹੋਵੇਗੀ। ਇੱਕ ਤੋਂ ਵੱਧ ਗਲਤੀਆਂ ਤੇ ਵਿਭਾਗ ਹੁਣ ਫੈਸਲਾ ਲਵੇਗਾ। ਕੇਂਦਰ ਸਰਕਾਰ ਦੇ ਇੱਕ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਪਹਿਲੇ ਅਪਰਾਧੀਆਂ ਨੂੰ 100% ਭਰੋਸਾ ਪ੍ਰਦਾਨ ਕਰੇਗੀ। ਪਹਿਲੀ ਗਲਤੀ ਕਰਨ ਵਾਲਿਆਂ ਨੂੰ ਮੁਆਫੀ ਪੱਤਰ ਭਰ ਕੇ ਰਾਹਤ ਮਿਲੇਗੀ। ਇੱਕ ਤੋਂ ਵੱਧ ਵਾਰ ਗਲਤੀ ਕਰਨ ਵਾਲੇ ਮੁਆਫੀ ਲਈ ਅਰਜ਼ੀ ਦੇ ਸਕਦੇ ਨੇ, ਪਰ ਮੁਆਫੀ ਬਾਰੇ ਫੈਸਲਾ ਸੰਬੰਧਿਤ ਵਿਭਾਗ ਵੱਲੋਂ ਹੀ ਲਿਆ ਜਾਵੇਗਾ। ਮੁਆਫੀ ਨਾ ਮੰਨਣ ਤੇ ਵਿੱਤੀ ਜੁਰਮਾਨਾ ਭਰਨਾ ਪਵੇਗਾ। ਤਾਂ ਦੱਸ ਦਈਏ ਕਿ ਪਹਿਲੀ ਗਲਤੀ ਲਈ ਕੋਈ ਜੁਰਮਾਨਾ ਨਹੀਂ ਹੋਵੇਗਾ ਤੇ ਮੁਆਫੀ ਹੋਵੇਗੀ। Bureau report, daily post Punjabi.